ਬਾਬਾ ਜੀ, ਸਾਡਾ ਵੀ ਦੇਖੋ ਕੁਛ, ਸਾਡਾ ਵੀ ਭਲਾ ਹੋ ਜੇ। ਦਿਨੋਂ ਦਿਨ ਸਾਰਾ ਕੰਮ ਪਿੱਛੇ ਨੂੰ ਜਾਈ ਜਾਂਦਾ।
ਉਹ ਬੋਲ ਬੀਬੀ, ਕਰ ਦਈਏ ਵਾਰੇ ਨਿਆਰੇ, ਦੁੱਖ ਦਲਿੱਦਰ ਕੱਢ ਦਈਏ ਸਾਰੇ, ਸਾਰੀ ਉਮਰ ਸੁਰਗਾਂ ਦੇ ਨਜ਼ਾਰੇ, ਅੱਗੇ ਪਿੱਛੇ ਤੇਰੇ ਭੱਜਣਗੇ ਸਾਰੇ, ਤੇ ਦੁਸ਼ਮਣ ਪੈਰਾਂ 'ਚ ਲਟਾ ਦਈਏ, ਚਾਰੇ ਕੂਟਾਂ 'ਚ ਬਹਿ ਜਾ ਬਹਿ ਜਾ ਕਰਾ ਦਈਏ, ਮੰਨੇਗੀ ਸੰਤਾਂ ਨੂੰ?
ਬਾਬਾ ਜੀ, ਫਿਰ ਤਾਂ ਧੰਨ ਧੰਨ ਹੋ ਜੂਗੀ।
ਉਹ ਭਗਤ ਨੇ ਜਠਾਣੀ ਤੇਰੀ ਬੁੜਬੁੜ ਕਰਦੀ ਆ, ਸੱਸ ਤੇਰੀ ਚੌਵੀ ਘੰਟੇ ਲੜਦੀ ਆ, ਦਰਾਣੀ ਦੀਆਂ ਉਂਗਲਾਂ ਤੇ ਚੜਦੀ ਆ, ਨਾ ਨਵੀਆਂ ਪੜ੍ਹਦੀਆਂ ਪੜ੍ਹਦਾ ਪੜ੍ਹਦੀ ਆ, ਲਾ ਦਿਆਂ ਖੂੰਜੇ ਪੱਟ ਕੇ ਪੂੰਝੇ, ਬੋਲ ਫਿਰ ਬਾਗੋ ਬਾਗ ਹੈ।
ਹੂੰ। ਬਾਬਾ ਜੀ, ਫਿਰ ਤਾਂ ਮੈਂ ਰੋਜ਼ ਡੇਰੇ ਤੇ ਚੌਂਕੀਆਂ ਭਰਿਆ ਕਰੂੰਗੀ।
ਉਹ ਭਗਤ ਨੇ ਗਵਾਂਢਣ ਜੀਤੋ ਪਵਾੜੇ ਪਾਉਂਦੀ ਆ, ਮੁਸਲਮਾਨ ਤੋਂ ਤਵੀਤ ਲਿਆਉਂਦੀ ਆ ਤੇ ਲਿਆ ਕੇ ਤੇਰੀ ਸੱਸ ਨੂੰ ਫੜਾਉਂਦੀ ਆ, ਉਹ ਰੋਟੀ ਚਾਹ 'ਚ ਤੈਨੂੰ ਖਵਾਉਂਦੀ ਆ, ਉੱਥੋਂ ਹੀ ਸਾਰਾ ਬੇੜਾ ਗਰਕ ਹੋਇਆ। ਮੰਨ ਗਈ ਕਿ ਕਸਰ ਬਾਕੀ ਐ?
ਬਾਬਾ ਜੀ, ਜੀਤੋ ਦੇ ਤਾਂ ਮੈਂ ਪੱਟਦੀਆਂ ਜਾ ਕੇ ਅੱਜ ਹੀ ਜੁੰਡੇ।
ਉਹ ਛੱਡ ਭਗਤ ਨੇ, ਤੈਨੂੰ ਕਿਸੇ ਨਾਲ ਲੜਨ ਦੀ ਕੀ ਲੋੜ ਆ? ਤੇਰੀ ਕਿਸਮਤ ਨੂੰ ਬਾਬੇ ਗਏ ਬੋੜ ਆ, ਚੁੱਕ ਦਿਆਂਗੇ ਰਾਹ ਚੋਂ ਜਿਹੜੇ ਰੋੜ ਆ, ਪੰਦਰਾਂ ਦਿਨਾਂ 'ਚ ਪੈ ਜੂ ਵੇਖੀ ਮੋੜ ਆ। ਜੇ ਤੈਨੂੰ ਹੀ ਲੜਨਾ ਪੈ ਗਿਆ ਤੇ ਫਿਰ ਅਸੀਂ ਬਾਬੇ ਸਵਾਹ ਦੇ ਆ।
ਬਾਬਾ ਜੀ, ਤੁਸੀਂ ਇਹ ਦੱਸੋ ਵੀ ਕਰਨਾ ਕੀ ਪਊਗਾ?
ਉਹ ਕਰਨਾ ਕੀ ਆ ਭਗਤਨੀਏ, ਸਵਾ ਮਹੀਨੇ ਡੇਰੇ ਚੌਂਕੀਆਂ ਭਰਨੀਆਂ, ਆਏ ਮੰਗਲਵਾਰ ਨੂੰ ਕੜਾਈ ਕਰਨੀ ਆ, ਇਕਵੰਜਾ ਸੌ ਦਾਨ ਦਕਸ਼ਨਾ ਧਰਨੀ ਆ ਤੇ ਸ਼ਾਮ ਗੁਰਮੋਹਣੀ ਦੀ ਪੂਜਾ ਕਰਨੀ ਆ, ਹੋਰ ਕੀ ਕਰਨਾ?
ਧੰਨ ਹੋ ਬਾਬਾ ਜੀ, ਜੋ ਕਹੋਗੇ ਮੈਂ ਤਾਂ ਉਹੀ ਕਰੂੰਗੀ। ਬਸ ਇੱਕ ਵਾਰੀ ਤੁਸੀਂ ਮਨ ਦੀਆਂ ਰੀਝਾਂ ਪੂਰੀਆਂ ਕਰ ਦਿਓ।
ਉਹ ਭਗਤਨੀਏ, ਤੇਰੇ ਮਨ ਦੀ ਰੀਝ ਪਗਾ ਦਈਏ, ਸਾਰੇ ਟੱਬਰ ਨੂੰ ਅੱਗੇ ਲਵਾ ਦਈਏ, ਤੇਰੀ ਸੱਸ ਤੋਂ ਤੇਰਾ ਪਾਣੀ ਭਰਾ ਦਈਏ ਤੇ ਘਰ ਵਾਲੇ ਤੋਂ ਪੈਰੀਂ ਹੱਥ ਲਵਾ ਦਈਏ, ਸਵਾ ਮਹੀਨੇ ਜਹਾਜ਼ ਚੜਾ ਦਈਏ, ਐਸਾ ਮੰਤਰ ਚਲਾ ਦਈਏ, ਮੰਨੇ ਬਾਬਿਆਂ ਨੂੰ।
ਜੈ ਬਾਬਾ ਜੀ, ਫਿਰ ਤਾਂ ਵਾਰੇ ਨਿਆਰੇ ਹੀ ਹੋ ਜਾਣਗੇ ਜੇ ਇਹ ਕੰਮ ਹੋ ਗਏ।
ਉਹ ਭਗਤਨੀਏ, ਸਵਾ ਪੰਜ ਮੀਟਰ ਦਾ ਬਾਬਿਆਂ ਦਾ ਚੋਲਾ, ਘਰ ਦਾ ਮੁਕਾ ਦਈਏ ਰੌਲਾ, ਇੱਕ ਸੋਨੇ ਦੀ ਮੁੰਦੀ ਸੱਸ ਬਣਾ ਦੂੰ ਗੁੰਗੀ, ਕੱਲ ਨੂੰ ਆ ਜੀ ਡੇਰੇ ਲਵਾ ਦੂੰ ਪਹਿਰੇ, ਚੱਕ ਤਵੀਤ ਬਾਬਿਆਂ ਤੋਂ ਤਵੀਤ ਬੱਚਾ, ਖੱਬੇ ਡੌਲੇ ਤੇ ਬੰਨ ਤੂੰ ਠੀਕ ਬੱਚਾ, ਤੇ ਦਰ ਤੋਂ ਖਾਲੀ ਫਕੀਰ ਨਹੀਂ ਮੋੜੀ ਦਾ, ਧਨ ਨਾਲ ਨਹੀਂ ਜਾਂਦਾ ਬਹੁਤਾ ਨਹੀਂ ਜੋੜੀ ਦਾ, ਜਾਂ ਪਾ ਫਕੀਰ ਦੀ ਝੋਲੀ ਮਾਇਆ, ਹਟਾ ਦਈਏ ਪ੍ਰੇਤ ਦਾ ਸਾਇਆ।
ਜੈ ਸੰਤਾਂ ਦੀ। ਬਾਬਾ ਜੀ ਰੁਕੋ, ਮੈਂ ਹੁਣੀ ਪੈਸੇ ਮੰਗਵਾਨੀ ਆ। ਆ ਮੈਨੂੰ ਪੈਸੇ ਫੜਾਇਓ ਮਾੜੇ ਜਿਹੇ। ਆਹ ਲਓ ਬਾਬਾ ਜੀ। ਬਾਕੀ ਕੱਲ ਨੂੰ ਮੈਂ ਡੇਰੇ ਤੇ ਆਉਂਗੀ ਤੇ ਸੋਨੇ ਦੀ ਮੁੰਦੀ ਤੇ ਤੁਹਾਡੇ ਕੱਪੜੇ ਜੋ ਵੀ ਆ ਉਹ ਮੈਂ ਕੱਲ ਨੂੰ ਉੱਥੇ ਤੁਹਾਨੂੰ ਦੇ ਜੂੰਗੀ ਆਣ ਕੇ।
ਉਹ ਲੈ ਵੀ ਲੈ ਫਿਰ ਤੇਰੇ ਭਾਗ ਖੋਲ ਦੀਏ, ਦੁਸ਼ਮਣ ਪੈਰਾਂ 'ਚ ਰੋਲ ਦੀਏ, ਆਂਢ ਗੁਆਂਢ ਬਹਿ ਜਾ ਬਹਿ ਜਾ ਕਰਾ ਦੀਏ, ਮਾਇਆ ਦਾ ਮੀਂਹ ਭਰਾ ਦੀਏ, ਗੱਲ ਨੂੰ ਸਰਾਣੀ ਹਾਰ ਪਵਾ ਦੀਏ ਤੇ ਕਰੋੜਾਂ ਦੀ ਮਾਲਕ ਬਣਾ ਦੀਏ, ਫੇਰ ਮੰਨੇ ਸੰਤਾਂ ਨੂੰ।
ਬਾਬਾ ਜੀ, ਤੁਸੀਂ ਤਾਂ ਬਹੁਤ ਪਹੁੰਚੇ ਹੋਏ ਹੋ।
ਓ ਚੇਲੀਏ, ਰੱਬ ਤੇ ਬਾਬਿਆਂ ਦੀ ਇੱਕ ਗੱਲ ਆ, ਤਾਂ ਹੀ ਤਾਂ ਸਾਰੇ ਮਸਲਿਆਂ ਦਾ ਇੱਕੋ ਇੱਕ ਹੱਲ ਆ, ਮੂੰਹੋਂ ਕੱਢਿਆ ਬੋਲ ਰੱਬ ਨਹੀਂ ਮੋੜਦਾ, ਤੇ ਜਿੱਥੇ ਕਹਿ ਦਈਏ ਉੱਥੇ ਹੀ ਵੋੜਦਾ।
ਡੇਰਾ ਕਿੱਥੇ ਆ ਤੁਹਾਡਾ ਇਹ ਦੱਸੋ, ਤੇ ਤੁਹਾਡਾ ਨਾਮ ਕੀ ਹੈ, ਤੇ ਆਪਣਾ ਫੋਨ ਨੰਬਰ ਵੀ ਮੈਨੂੰ ਦੇ ਦਿਓ ਬਾਬਾ ਜੀ।
ਉਹ ਭਗਤਨੀਏ, ਨਾਮ ਹੈ ਸ਼ਮਸ਼ੇਰ ਮੇਰਾ, ਪਿੰਡ ਫੂਲ ਜੈ ਸੰਤਾਂ ਦਾ ਡੇਰਾ। ਫੋਨ ਨੰਬਰ ਵੀ ਲਿਖ ਕੇ ਰੱਖ ਲਈ, ਬਾਬੇ ਫੋਨ ਲਾਉਣਗੇ ਫੋਨ ਚੱਕ ਲਈ। ਆਪਣਾ ਨੰਬਰ ਦੇ ਦੇ ਬਾਬਿਆਂ ਦਾ, ਨੋਟ ਕਰ ਲਾ। ਨੰਬਰ ਹੈ ਨੱਬੇ ਛਪੰਜਾ ਛਪੰਜਾ ਤੇ ਪੱਚੀ ਚੌਵੀ, ਤੇ ਮਨ 'ਚ ਵਹਿਮ ਨਾ ਰੱਖੀ ਕੋਈ ਵੀ, ਤੇ ਸਾਧੂ ਚੱਲਦੇ ਭਲੇ ਤੇ ਨਗਰੀ ਬਸਦੀ ਭਲੀ। ਜੈ ਸੰਤਾਂ ਦੀ।
ਜੈ ਸੰਤਾਂ ਦੀ।
ਲੈ ਭਗਤਨੀ, ਅੱਜ ਤੋਂ ਪਰਵਾਹ ਨਹੀਂ ਕਰਨੀ, ਤੇਰੇ ਸਾਰੇ ਕੰਮ ਰਾਸ, ਤੇ ਕਦੇ ਫੇਰ ਬਾਬਿਆਂ ਦੀ ਲੋੜ ਪਈ ਤਾਂ ਬਾਬੇ ਜ਼ਰੂਰ ਪਧਾਰਨਗੇ, ਪਰ ਜਦੋਂ ਬਾਬੇ ਦੁਬਾਰਾ ਚੱਲ ਕੇ ਆਏ ਤਾਂ ਸੰਤਾਂ ਨੂੰ ਇੱਕ ਚੋਲਾ ਜ਼ਰੂਰ ਸਵਾ ਕੇ ਦੇਣਾ ਭਗਤ ਨੂੰ।
ਜੈ ਸੰਤਾਂ ਦੀ, ਜੈ ਸੰਤਾਂ ਦੀ।
ਜੈ ਭਗਤਨੀਏ।